ਸੁਜਾਨਪੁਰ ਦੇ ਛੋਟੇਪੁਰ ਪਿੰਡ ਦੇ ਵਿੱਚ ਪੰਚਾਇਤ ਮੈਂਬਰਾਂ ਅਤੇ ਲੋਕਾਂ ਦੇ ਵੱਲੋਂ ਪਿੰਡ ਵਿੱਚ ਜਿਹੜੀਆਂ ਗਲੀਆਂ ਦੇ ਨਿਰਮਾਣ ਦੇ ਲਈ ਵਰਤੀ ਜਾ ਰਹੀ ਘਟੀਆ ਟਾਇਲ ਜਿਹੜੀ ਹੈ, ਉਸ ਦੇ ਵਿਰੁੱਧ ਵਿੱਚ ਰੋਸ ਜਿਹੜਾ ਹੈ ਉਹ ਪ੍ਰਗਟ ਕੀਤਾ ਹੈ ਤੇ ਇੱਥੇ ਲੋਕਾਂ ਨੇ ਆਪਣੀਆਂ ਮੰਗਾਂ ਰੱਖੀਆਂ ਨੇ ਤੇ ਕਿਹਾ ਹੈ ਕਿ ਪੰਚਾਇਤ ਵੱਲੋਂ ਬਣਾਈਆਂ ਜਾ ਰਹੀਆਂ ਗਲੀਆਂ ਵਿੱਚ ਘਟੀਆ ਕਿਸਮ ਦਾ ਸਮਾਨ ਜਿਹੜਾ ਹੈ, ਘਟੀਆ ਕਿਸਮ ਦੀ ਸਮੱਗਰੀ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ ਤੇ ਸਥਾਨਕ ਟਾਈਲਾਂ ਬਿਨਾਂ ਕਿਸੇ ਮਾਰਕੇ ਤੋਂ ਜਿਹੜੀਆਂ ਨੇ ਲਗਾਈਆਂ ਜਾ ਰਹੀਆਂ ਨੇ। ਦੱਸ ਦਈਏ ਜੋ ਕਿ ਸਪਸ਼ਟ ਤੌਰ ਤੇ ਸਰਕਾਰੀ ਨਿਯਮਾਂ ਦੀ ਉਲੰਘਣਾ ਕਰਨਾ ਮੰਨਿਆ ਜਾਂਦਾ ਹੈ ਤੇ ਇਸ ਮੌਕੇ ਤੇ ਲੋਕਾਂ ਨੇ ਮੰਗ ਕੀਤੀ ਹੈ ਕਿ ਪੰਚਾਇਤ ਵੱਲੋਂ ਕੀਤੇ ਗਏ ਸਾਰੇ ਕੰਮਾਂ ਦੀ ਜਾਂਚ ਕੀਤੀ ਜਾਵੇ ਤੇ ਉਸ ਤੋਂ ਬਾਅਦ ਹੀ ਗਲੀਆਂ ਦੇ ਨਿਰਮਾਣ ਦੇ ਕਾਰਜ ਜਿਹੜੇ ਨੇ ਉਹ ਸ਼ੁਰੂ ਕੀਤੇ ਜਾਣ।
ਮੈਂ ਗ੍ਰਾਮ ਪੰਚਾਇਤ ਛੋਟੇਪੁਰ ਕਿੰਗਰੀਆਂ ਤੋਂ ਕੰਚਨ ਸੈਣੀ, ਵਾਰਡ ਨੰਬਰ 7 ਦੀ ਮੈਂਬਰ। ਮੈਨੂੰ ਮੇਰੇ ਵਾਰਡ ਮੈਂਬਰ 3 ਦੇ ਮੈਂਬਰ ਨੇ ਇੱਥੇ ਬਸਤੀ 'ਚ ਸੱਦਿਆ ਸੀ ਕਿ ਉਹਦੇ ਲਈ ਇਹਨਾਂ ਨੇ, ਗ੍ਰਾਮ ਪੰਚਾਇਤ ਨੇ ਇੱਥੇ ਗਲੀ ਦੇ ਉਹਦੇ ਲਈ ਟਾਈਲਾਂ ਭੇਜੀਆਂ ਸੀ ਕੰਮ ਲਾਉਣ ਲਈ। ਪਰ ਇਹ ਟਾਈਲਾਂ ਵਿੱਚ ਇਹਨਾਂ ਨੇ ਮੈਨੂੰ ਦੱਸਿਆ, ਮੈਨੂੰ ਪਹਿਲੇ ਨੌਲੇਜ ਨਹੀਂ, ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਕਾਫੀ ਮਿਲਾਵਟ ਹੈ। ਕਿੰਨੀਆਂ ਟਾਈਲਾਂ ਜਿਹੜੀਆਂ ਮਤਲਬ ਬਿਨਾਂ ਮਾਰਕਰ ਦੇ ਹੈ, ਜੋ ਕਿ ਉਹਦੇ ਸਰਕਾਰ ਤੋਂ ਨਹੀਂ ਹੁੰਦੀਆਂ, ਲੋਕਲ ਟਾਇਲ ਹੈ। ਹੁਣ ਸਾਨੂੰ ਇੰਨਾ ਨਹੀਂ ਪਤਾ ਕਿ ਜਿਹੜੀ ਅੱਜ ਤੋਂ ਪਹਿਲੇ ਜਿੰਨੀਆਂ ਗਲੀਆਂ ਬਣੀਆਂ ਪਿੰਡ ਵਿੱਚ, ਉਹਦੇ ਵਿੱਚ ਕਿੰਨੀ ਕੁ ਟਾਇਲ ਜਿਹੜੀ ਹੈ ਲੋਕਲ ਲੱਗੀ ਦੀ ਹੈ ਤੇ ਕਿੰਨੀ ਕੁ ਟਾਇਲ ਪਿੱਛੋਂ ਆਈ ਦੀ ਹੈ, ਕੋਈ ਉਹਦੇ ਉਹ ਨਹੀਂ ਹੈ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਕਿ ਇਹਦੀ ਛਾਣਬੀਨ ਕੀਤੀ ਜਾਏ ਪੂਰੀ ਔਰ ਜਾਂਚ ਪੜਤਾਲ ਕਰਕੇ ਤੇ ਉਹਦਾ ਪੂਰਾ ਬਿਊਰਾ ਸਾਨੂੰ ਮਤਲਬ ਦਿੱਤਾ ਜਾਏ। ਤੇ ਦੂਸਰੀ ਚੀਜ਼ ਇਹ ਹੈ, ਇੱਥੇ ਇੱਕ ਸ਼ਮਸ਼ਾਨ ਘਾਟ ਹੈ ਜਿਹੜਾ ਉਹਦਾ, ਉੱਥੇ ਨਾ ਤੇ ਕੋਈ ਲਾਈਟ ਦਾ ਕੋਈ ਪ੍ਰਬੰਧ ਹੈ, ਨਾ ਕੁਛ। ਟਰਾਂਸਫਾਰਮਰ ਕਹਿ ਕੇ ਅਸੀਂ ਉਹਨਾਂ ਨੂੰ, ਮੰਟੂ ਭਾਜੀ ਨੂੰ ਕਹਿ ਕੇ ਟਰਾਂਸਫਾਰਮਰ ਦੀ ਉਹ ਕਰਵਾਈ ਹੈ, ਪਰ ਲਾਈਟ ਦਾ ਹਜੇ ਵੀ ਜਿਹੜਾ ਇੱਥੇ ਕਨੈਕਸ਼ਨ ਹੈ, ਉਹਦੀ ਜਿਹੜੀ ਉਹ ਦਿੱਤਾ ਇਹਨਾਂ ਨੇ ਦਿੱਤੇ ਦਾ ਹੈ ਰਜੇਸ਼ ਭਾਜੀ ਹੋਰਾਂ ਦੇ ਘਰੋਂ, ਤੇ ਉਹਦਾ ਬਿੱਲ ਜਿਹੜਾ ਉਹ ਰਜੇਸ਼ ਭਾਜੀ ਦੇਣ ਡੇ ਅਜੇ ਤੱਕ। ਪੰਚਾਇਤ ਵੱਲੋਂ ਕੋਈ ਵੀ ਇਹਨਾਂ ਨੂੰ ਫੈਸਿਲਿਟੀ ਪਿੰਡ ਵੱਲੋਂ ਨਹੀਂ ਮਿਲੇ ਕਰਦੀ। ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਜਿਹੜੀ ਇਹ ਘਪਲੇਬਾਜ਼ੀ ਹੈ, ਇਸ ਘਪਲੇਬਾਜ਼ੀ ਨੂੰ ਪੂਰਾ ਛਾਣਬੀਨ ਕੀਤੀ ਜਾਏ ਤੇ ਇਹਦੀ ਛਾਣਬੀਨ ਕਰਕੇ ਸਾਰਿਆਂ ਨੂੰ ਪੂਰਾ ਉਹ ਦਿੱਤਾ ਜਾਏ, ਜਾਣਕਾਰੀ ਦਿੱਤੀ ਜਾਏ।
ਕੀ ਨਾਮ ਆ ਆਪਣਾ ਔਰ ਕਿੱਥੋਂ ਆਏ ਹੋ?
ਮੇਰਾ ਨਾਮ ਰਜਨੀ ਬਾਲਾ, ਪਿੰਡ ਛੋਟੇਪੁਰ ਕਿੰਗਰੀਆਂ, ਵਾਰਡ ਨੰਬਰ 6। ਮੈਂ 6 ਨੰਬਰ ਦੀ ਵਾਰਡ ਦੀ ਮੈਂਬਰ ਹਾਂ। ਇਹ ਤਿੰਨ ਵਾਰਡ ਮੈਂਬਰ ਨੇ, ਮੇਰੇ ਭਰਾ ਨੇ ਮੈਨੂੰ ਬੁਲਾਇਆ ਇੱਧਰ। ਇਹ ਕਾਫੀ ਦਿਨਾਂ ਤੋਂ, ਪਿਛਲੇ ਸਾਲ ਵੀ ਨਹੀਂ, ਜਦੋਂ 5 ਸਾਲਾਂ ਬਾਅਦ ਸਰਪੰਚ ਪਹਿਲੇ ਵੀ ਇਹੀ ਸੀ, ਤੇ ਇਹ ਵੀ ਗਲੀ ਨਹੀਂ ਇਹਨਾਂ ਦੀ ਬਣੀ। ਇਹਨਾਂ ਨੇ ਮੰਗ ਰੱਖੀ ਬਾਰ-ਬਾਰ ਵੀ ਬਣਾਓ, ਤੇ ਹੁਣ ਇਸ ਕਾਰਨ ਇਹਨਾਂ ਨੇ ਵੀ ਇੱਧਰ ਇਹ ਮੰਗਾਏ, ਇਹ ਟਾਈਲਾਂ ਮੰਗਾਈਆਂ, ਪਰ ਇਹ ਟਾਈਲਾਂ ਸਹੀ ਨਹੀਂ ਆ, ਇਹ ਟਾਈਲਾਂ ਵਿੱਚ ਬਹੁਤ ਮਿਲਾਵਟ ਆ। ਉਹ ਬਸ ਇਹਨਾਂ ਨੇ ਇਹੀ ਮੰਗ ਰੱਖੀ ਆ ਕਿ ਇਹ ਘਪਲੇਬਾਜ਼ੀ ਬੰਦ ਹੋਣੀ ਚਾਹੀਦੀ ਹੈ। ਪਹਿਲੇ ਵੀ ਕਾਫੀ ਟਾਈਲਾਂ ਪਿੰਡਾਂ 'ਚ ਲੱਗੀਆਂ ਵਾ, ਤੇ ਪਤਾ ਨਹੀਂ ਉਹ ਕਿੰਨੀਆਂ ਸਹੀ ਆ ਕਿ ਕਿੰਨੀਆਂ ਨਹੀਂ ਆ। ਵੀ ਅਸੀਂ ਇਹੀ ਸੋਚਨੇ ਆ ਵੀ ਇਹ ਟਾਈਲਾਂ ਦੀ ਜਾਣਕਾਰੀ ਹੋਣੀ ਚਾਹੀਦੀ ਆ, ਇਹਦੀ ਪੂਰੀ ਦੀ ਹੋਣੀ ਚਾਹੀਦੀ, ਜਾਂਚ ਹੋਣੀ ਚਾਹੀਦੀ ਆ। ਪਤਾ ਨਹੀਂ ਕਿੰਨਾ ਕਿੰਨਾ ਘਪਲਾ ਕੀਤਾ, ਸਹੀ ਲਾਈਆਂ ਵੀ ਆ ਕਿ ਨਹੀਂ। ਹੁਣ ਜਿੰਨਾ ਵੀ ਕੰਮ ਹੋਏ ਸਹੀ ਹੋਣਾ ਚਾਹੀਦਾ। ਕੋਈ ਵੀ ਇਹਦੇ ਵਿੱਚ ਮੰਗ ਸਾਡੀ ਇਹੀ ਆ ਕਿ ਕੋਈ ਵੀ ਘਪਲੇਬਾਜ਼ੀ ਨਹੀਂ ਹੋਣੀ ਚਾਹੀਦੀ।
ਨਾਮ ਆ ਸਰ ਆਪਣਾ ਔਰ ਕਿੱਥੋਂ ਦੇ ਰਹਿਣ ਵਾਲੇ ਹੋ?
ਪੰਜਪੀਰ ਕਲੋਨੀ ਛੋਟੇਪੁਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਹੈ ਜੀ, ਆਹ ਕਿੰਨੇ ਵਾਰੀ 10 ਸਾਲ ਤੋਂ ਪਹਿਲੇ ਅਸੀਂ ਕਹਿਣ ਡੇ ਵੀ ਗਲੀ ਬਣਾ ਦਿਓ, ਸਾਡੀ ਗਲੀ ਇੱਕ ਵਾਰੀ ਨਹੀਂ ਇਹਨਾਂ ਤਿਆਰ ਕੀਤੀ।
ਤੇ ਇੱਟ ਹੁਣ ਲਿਆਂਦੀ ਦੀ ਹੈ, ਇਹ ਸਾਰੀ ਬਗੈਰ ਨਿਸ਼ਾਨ ਮੋਹਰ ਤੋਂ ਹੈ। ਇਹਨਾਂ ਨੂੰ ਕਿੰਨੇ ਵਾਰੀ ਕਿਹਾ, ਅੱਗੇ ਵੀ ਗਲੀਆਂ ਬਣੀ ਦੀਆਂ ਇਸ ਕਰ ਦੋ ਤਿੰਨ, ਉਹਦਾ ਵੀ ਕੋਈ ਪਤਾ ਨਹੀਂ ਵੀ ਵਿੱਚ ਹੈ ਇੱਟ ਲੱਗੀ ਦੀ ਸਹੀ ਕਿ ਨਹੀਂ ਸਹੀ ਲੱਗੀ ਦੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨਾ ਵੀ ਇੱਟਾਂ ਸਹੀ ਤੇ ਲੱਗਣੀ ਚਾਹੀਦੀ ਟਾਇਲ।
ਗਲੀ ਬਣਾਈ ਜਾਏ।
ਤੇ ਗਲੀ ਬਣਾਈ ਜਾਏ।
ਭਾਜੀ, ਕੀ ਨਾਮ ਆ ਆਪਣਾ ਔਰ
ਮੇਰਾ ਨਾਮ ਸੋਹਣ ਲਾਲ ਹੈ, ਪਿੰਡ ਛੋਟੇਪੁਰ, ਪੰਜਪੀਰ ਕਲੋਨੀ ਦਾ ਰਹਿਣ ਵਾਲਾ। ਅਸੀਂ 10 ਸਾਲ ਪਹਿਲੇ ਮੰਗ ਕੀਤੀ ਸੀ ਕਿ ਗਲੀਆਂ ਬਣਾਉਣ, ਤੇ ਉਹਨਾਂ ਨੇ 10 ਸਾਲ ਪਹਿਲੇ ਇੱਕ ਗਲੀ ਬਣਾਈ ਸਾਡੀ ਤੇ ਇੱਕ ਗਲੀ ਰਹਿਣ ਦਿੱਤੀ। 10 ਸਾਲ ਹੋ ਗਏ, ਉਸ ਗਲੀ ਨੂੰ ਨਹੀਂ ਬਣੀ। ਜੇ ਇਸ ਵਾਰ ਅਸੀਂ ਉਹਨਾਂ ਦੇ ਅੱਗੇ ਮੰਗ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇੱਟ ਭੇਜ ਦਿੰਦੇ ਹਾਂ। ਜਦੋਂ ਉਹਨਾਂ ਨੇ ਇੱਟ ਭੇਜੀ ਤੇ ਅਸੀਂ ਦੇਖਿਆ ਤੇ ਉਹ ਬਿਨਾਂ ਮਾਰਕ ਤੋਂ ਇੱਟ ਸੀ। ਤੇ ਸਾਡੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਆ ਕੇ ਇਸ ਇੱਟਾਂ ਦੀ ਜਾਂਚ ਕੀਤੀ ਜਾਏ। ਅੱਜ ਤੋਂ 10 ਸਾਲ ਪਹਿਲੇ ਜਿਹੜੀ ਇੱਟ ਉਹਨਾਂ ਨੇ ਗਲੀ 'ਚ ਲਗਾਈ ਸੀ, ਉਸ ਗਲੀ 'ਚ ਵੀ ਮੈਨੂੰ ਘਪਲਾ ਲੱਗਦਾ ਹੈ। ਇਸ ਕਾਰਨ ਉਹਦੀ ਵੀ ਜਾਂਚ ਕੀਤੀ ਜਾਏ ਵੀ ਉਹਨਾਂ ਨੇ ਸਹੀ ਮਟੀਰੀਅਲ ਲਾਇਆ ਦਾ ਹੈ ਜਾਂ ਨਹੀਂ ਲਾਇਆ ਦਾ। ਬਸ ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਮੰਗਾ, ਪੰਜ ਪੀਰ ਛੋਟੇਪੁਰ ਕਿੰਗਰੀਆਂ ਤੋਂ ਵਾਰਡ ਮੈਂਬਰ ਤੇ ਵਾਰਡ ਮੈਂਬਰ 3। ਤੇ ਸਾਡੀ ਮਕੀ ਮੰਗ ਹੈ ਪ੍ਰਸ਼ਾਸਨ ਨੂੰ ਕਿ ਇੱਥੇ ਸਾਨੂੰ ਕਾਫੀ ਚਿਰ ਤੋਂ ਇਹ ਗਲੀ ਬਣਾਉਣ ਦੀ ਕੋਸ਼ਿਸ਼ ਕੀਤੀ, ਬੜੇ ਚਿਰ ਤੋਂ ਆਪਾਂ ਮੰਗ ਕਰ ਰਹੇ ਹਾਂ, ਘੱਟ ਤੋਂ ਘੱਟ 10 ਸਾਲ ਹੀ ਹੋ ਗਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਕੋਈ। ਉਹ ਤੋਂ ਮਕੀ ਲਾਲੀਪੋਪ ਹੀ ਦੇ ਰਹੇ ਆ ਸਾਨੂੰ ਕਿ ਅੱਜ ਬਣਾ ਦਾਂਗੇ, ਕੱਲ੍ਹ ਬਣਾ ਦਾਂਗੇ। ਉਸ ਤੋਂ ਬਾਅਦ ਸਾਡੇ ਇੱਥੇ ਟੈਲਾਂ ਆਈਆਂ, ਇਹ 4-5 ਮਹੀਨੇ ਹੋ ਗਏ ਆ, ਟੈਲਾਂ ਵੀ ਇੱਦਾਂ ਹੀ ਪਈਆਂ ਇੱਥੇ ਤੇ ਸਾਡੇ ਵਿੱਚ ਗਲੀ 'ਚ ਕੋਈ ਟੈਲ ਨਹੀਂ ਲੱਗੀ। ਤੇ ਟੈਲਾਂ ਦੇ ਦੇਖੋ ਕਿਸੇ ਤੇ ਵੀ ਮਤਲਬ ਕੋਈ ਮਾਰਕਾ ਨਹੀਂ ਹੈ, ਠੀਕ ਹੈ ਨਾ? ਇਹ ਮਾਰਕਾ ਨਹੀਂ, ਮਾਰਕੇ ਤੋਂ ਬਗੈਰ ਟੈਲਾਂ ਆ ਤੇ ਆਪਾਂ ਪ੍ਰਸ਼ਾਸਨ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।